ਹਾਂਜੀ, ਕਿੱਦਾਂ ਸਾਰੇ ਲੋਟ ਆ? ਅੱਜ ਆਪਾਂ ਬਣਾ ਰਹੇ ਆ ਤੂੜੀ, ਪਤਾ ਹੀ ਆ ਹੁਣ ਸੀਜ਼ਨ ਚ। ਆਹ ਅਰਜਨ ਖੜਾ, ਗੁਰਮੀਤ ਆ ਕੇ ਬਣਾਉਣੇ ਆ। ਫਿਰ ਇੱਥੇ ਬਣਾਵਾਂਗੇ। ਤੇ ਅੱਜ ਆਪਾਂ ਨੇ ਲਿਆਂਦਾ ਨਵਾਂ ਰੋਟਾਵੇਟਰ 9 ਫੁੱਟਾ ਸਕਤੀਮਾਨ ਵਾਲਿਆਂ ਦਾ। ਆਪਾਂ ਨੇ ਕਲਿੱਪਾਂ ਜਿਹੀਆਂ ਬਣਾਈਆਂ ਸੀ, ਮੈਂ ਤਾਂ ਸਕੂਲ ਗਿਆ ਸੀਗਾ, ਮੈਂ ਐਡ ਕਰ ਦੂੰਗਾ, ਦੇਖ ਲਿਓ। ਇਹ ਆਪਣੀ ਦਿਨ ਦੀ 14ਵੀਂ 15ਵੀਂ ਟਰਾਲੀ ਲੱਗੀ ਹੋਈ ਆ। ਇਹ ਤੋਂ ਬਾਅਦ ਫਿਰ ਇੱਥੇ ਹੀ ਬਣਾਉਣੀ ਆ। ਉਹ ਇੱਕ ਹੋਰ ਟਰਾਲੀ ਭਰੀ ਖੜੀ ਆ ਆਪਣੀ ਉਹ। ਤੇ ਚਲੋ ਓਕੇ, ਫਿਰ ਮਿਲਦਾ ਤੁਹਾਨੂੰ।
ਲਓ ਜੀ, ਹੋ ਗਈਆਂ ਵਧਾਈਆਂ, ਪਾਤਾ ਮਗਰ ਇਹਦੇ 9 ਫੁੱਟਾ ਸਕਤੀਮਾਨ।
ਹਾਂਜੀ, ਰਾਤ ਤਾਂ ਆ ਗਏ ਸੀ ਆਪਾਂ ਤੂੜੀ ਟਰਾਲੀ ਬਣਾ ਕੇ। ਮੈਂ ਤਾਂ ਸਾਜਰੇ ਆ ਗਿਆ, ਤਾਂ ਕਰਕੇ ਵਲੌਗ ਨਹੀਂ ਬਣਾਇਆ। ਇਹਨੇ ਕਰਾਸ ਹੀ ਤੋੜਤਾ ਰਾਤ ਹੀ। ਉਹ ਮੂਹਰਲਾ ਤਾਂ ਉਹ ਪਿਆ, ਮਗਰਲਾ ਪਤਾ ਨਹੀਂ ਕਿੱਥੇ ਰੱਖਿਆ। ਇੱਥੋਂ ਜੜ੍ਹਾਂ ਚੋਂ ਹੀ ਪੱਟਤਾ। ਹੁਣ ਇਹ ਜਾਣਗੇ ਧੁਲੇਰ, ਕਰਾਉਣਗੇ ਲੋਡ। ਅਜੇ ਤਾਂ ਫਿਲਟਰ ਫੁਲਟਰ 'ਚ ਹਵਾ ਮਾਰੀ ਆ, ਨਾਲੇ ਰੇਡੀਏਟਰ 'ਚ। ਚਲੋ ਓਕੇ, ਫਿਰ ਮਿਲਦੇ ਤੁਹਾਨੂੰ। ਆ ਪਿਆ ਜੀ, ਇੱਥੋਂ ਜਬਾੜਾ ਜਿਹਾ ਹੀ ਤੋੜਤਾ ਇਹਦਾ। ਉਧਰ ਉਹ ਜਬਾੜਾ ਜਿਹਾ ਪਾਟ ਕੇ ਇੱਧਰੋਂ ਫਿਰ ਇਹ ਨਿਕਲ ਗਿਆ। ਇੱਕ ਹੋਰ ਕਰਾਸ ਪਿਆ, ਉਹਨੂੰ ਵਾਹਾਂਗੇ। ਇਹ ਤਾਂ ਜਮੀ ਅਲੱਗ ਜਿਹਾ ਕਰਤਾ।
ਚਲੋ ਓਕੇ, ਫਿਰ ਮਿਲਦੇ ਹਾਂ ਤੁਹਾਨੂੰ ਸਕੂਲੋਂ ਆ ਕੇ। ਸਕੂਲੋਂ ਜਾਣਾ ਮੈਂ ਹੁਣ, ਫਿਰ ਸਕੂਲੋਂ ਆ ਕੇ ਤੁਹਾਨੂੰ ਮਿਲਾਂਗੇ। ਦੇਖਦੇ ਹਾਂ ਕਿਹਦਾ ਚੱਲੂ ਮਸ਼ੀਨ। ਚਲੋ ਓਕੇ ਫਿਰ। ਜੀ, ਮੈਂ ਸਕੂਲੋਂ ਆ ਗਿਆ ਸੀਗਾ। ਮੈਂ ਪਹਿਲਾਂ ਆ ਤਾਂ ਗਿਆ ਸੀ ਮਸ਼ੀਨ ਤੇ, ਪਰ ਵਲੌਗ ਜਿਹਾ ਨਹੀਂ ਬਣਾਇਆ ਉਦੋਂ। ਟਰਾਲੀ 'ਚ ਭਰਨ ਲੱਗ ਗਿਆ ਸੀ, ਹੁਣ ਰਾਤ ਨੂੰ ਬਣਾਉਣਾ। ਹੁਣ ਰਵਿੰਦਰ ਚਾਚੇ ਤੇ ਚੱਲਦੀ ਆ ਮਸ਼ੀਨ, ਇੰਨਾ ਥਾਂ ਬਣਾਤਾ, ਇੱਥੇ ਚੱਲਦੀ ਆ। ਇਹ ਆ ਵੀ ਆ। ਚਲੋ ਓਕੇ, ਫਿਰ ਮਿਲਦਾ। ਹਾਂਜੀ, ਰਾਤ ਤਾਂ ਆਪਾਂ ਰਵਿੰਦਰ ਚਾਚੂ ਕੇ ਤੂੜੀ ਬਣਾ ਕੇ ਆ ਗਏ ਸੀ। ਹੁਣ ਆਪਾਂ ਬਣਾਉਣ ਲੱਗੇ ਹਾਂ ਨੱਥੋ ਹੇੜੀ। ਨੱਥੋ ਹੇੜੀ ਬਣਾਉਣੇ ਆਗੇ। ਇਦੋਂ ਬਾਅਦ ਦੇਖਦੇ ਹਾਂ ਕਿਤੇ ਜਾਣਾ। ਆਹ ਥਾਂ ਆ ਖਾਸਾ, ਇੱਥੋਂ ਵੀ ਵਧੀਆ ਬਣ ਜਾਣਗੇ ਟਰਾਲੀਆਂ, ਖਾਸੀਆਂ ਬਣ ਜਾਣਗੀਆਂ, ਇੱਥੇ ਬਣਾਵਾਂਗੇ। ਤੇ ਆਹ 655 ਵੀ ਖੜਾ ਟਰਾਲੀ ਤੇ। ਇਹ ਕੱਲ੍ਹ ਰੂਟਾਵੇਟਰ ਚਲਾ ਕੇ ਦੇਖਿਆ ਸੀਗਾ, ਉਦੋਂ ਮੈਂ ਸਕੂਲ ਗਿਆ ਹੋਇਆ ਸੀਗਾ, ਤਾਂ ਕਰਕੇ ਵਲੌਗ ਜਿਹਾ ਨਹੀਂ ਬਣਾਇਆ। ਲਿਬੜਾ ਹੀ ਪਿਆ, ਇੱਕ ਗੇੜਾ ਦਿੱਤਾ ਤਾਂ ਵੀ ਦੇਖ ਲਓ ਪੂਰਾ ਲਿਬੜਿਆ ਪਿਆ ਟਰੈਕਟਰ। ਤੇ ਇੱਕ ਚੀਜ਼ ਦਿਖਾਈਏ ਤੁਹਾਨੂੰ, ਉਹ ਚੈੱਕ ਕਰੋ, ਉਹ ਤੇ ਰੋਜ਼ ਕੰਨੇ ਬੈਠੇ ਨੇ ਸਾਵੇਂ। ਟਰੈਕਟਰ ਨੂੰ ਆਉਂਦੇ ਮੈਨੂੰ ਤਾਂ ਡਰ ਲੱਗੇ ਜਦੋਂ ਪਹਿਲਾਂ ਪਹਿਲਾਂ ਹੀ ਦੇਖੇ ਮੈਂ, ਬਹੁਤ ਬੈਠੇ ਸੀ ਉਦੋਂ, ਹੁਣ ਤਾਂ ਥੋੜ੍ਹੇ ਘੱਟ ਵੀ ਗਏ। ਇੱਥੇ ਹੁਣ ਤੂੜੀ ਬਣਾਉਣੇ ਆ, ਬਣ ਜਾਣਗੇ ਟਰਾਲੀਆਂ। ਇੱਕ ਤਾਂ ਆਪਣਾ 475 ਲੱਗਿਆ ਹੋਇਆ, ਇੱਕ ਆਪਣਾ 675 ਟਰਾਲੀਆਂ ਤੇ ਲੱਗੇ ਹੋਏ ਨੇ। ਇੱਕ ਜਿਵੇਂ ਹੁਣ ਇਹਦੇ ਮਗਰ ਉਹ ਵਾਲੀ ਟਰਾਲੀ ਆ, 475 ਮਗਰ ਨਵੀਂ ਵਾਲੀ ਟਰਾਲੀ ਆ। ਤੇ ਬਣਾਉਣਾ ਫਿਰ ਇੱਥੇ। ਮੈਨੂੰ ਲੱਗਦਾ ਤੂੜੀ ਇੱਕ ਉੱਧਰ ਵੀ ਚੱਲਦੀ ਆ। ਉਹ ਇੱਥੇ ਗਰਦ ਜਿਹੀ ਉੱਡਦੀ ਸੀ, ਤੇ ਉਹ ਦੇ ਗਰਦ ਜਿਹੀ ਉੱਡਦੀ ਸੀ। ਤੇ ਚੱਲਦਾ ਹੁਣ ਅਰਜਨ ਵੀ ਦੂਜੇ ਤੀਜੇ ਲੋਹ 'ਚ ਚੱਲਦਾ। ਇੱਕ ਤੂੜੀ ਵਾਲੀ ਉਹ ਚੱਲਦੀ ਆ। ਕਿਹੜਾ ਟਰੈਕਟਰ ਉਹ? ਸਵਰਾਜ ਹੈ। ਚਲੋ ਫਿਰ ਮੈਂ ਪੱਲੀ ਲੈ ਕੇ ਜਾਣਾ। ਓਕੇ। ਦਾਣੇ ਜਿਹੇ ਕੱਢਣ ਨੂੰ ਰੱਖੀ ਸੀ, ਦੁਬਾਰਾ ਚਲਾ ਤੇ ਗੱਟੂ ਭਰਤੇ ਤੇ ਚਲੋ ਓਕੇ, ਫਿਰ ਮਿਲਦਾ ਤੁਹਾਨੂੰ। ਹਾਂਜੀ, ਇਹਦੇ 652 ਵੀ ਆ ਗਿਆ ਸੀ ਦੁਬਾਰੇ, 475 ਦਾ ਵਗ ਗਿਆ। ਗਰਦ ਬਹੁਤ ਆਉਂਦੀ ਹੈ। ਚਾਚੂ ਨੇ ਕਿਹਾ ਇੱਧਰਲੇ ਖੱਤੇ ਜਾ ਪਹਿਲਾਂ, ਬਾਅਦ ਚ ਇਹਨੂੰ ਬਾਅਦ ਚ ਜਿੱਥੋਂ ਜਾਓ ਹਵਾ ਘੁੰਮ ਗਈ ਉਦੋਂ ਲਾ ਲਾਂਗੇ ਇੱਧਰ। ਸੌ ਵੀ ਇੱਥੇ ਹੀ ਆ। ਫਿਰ ਆ ਜਾਂਦਾ ਖੜਾ ਹੀ ਛੋਟਾ। ਬਹੁਤ ਗਰਦ ਆਉਂਦੀ ਆ, ਬਹੁਤ। ਆਏ ਹਾਏ ਅੱਖਾਂ 'ਚ। ਚਲੋ ਓਕੇ ਆ ਫਿਰ। ਉੱਧਰ ਨੂੰ ਰੱਖ ਲੈ, ਉੱਧਰ ਨੂੰ ਭਰਦਾ। ਮੈਂ ਤਾਂ ਪੱਲੀ ਚ ਲੁਕਿਆ ਹੋਇਆ।
ਮੈਂ ਤਾਂ ਪੰਨੀ ਚ ਲੁਕਿਆ ਹੋਇਆ ਬਾਈ। ਹਾਂਜੀ, ਇੱਧਰ ਆ ਗਏ ਸੀਗੇ, ਉਧਰੋਂ ਬਣਾਇਆ ਸੀ ਮੈਂ, ਅੱਗੇ ਜੇ ਲਾਉਂਦਾ ਸੀ। ਹੁਣ ਸਿਕੰਦਰ ਤਾਏ ਕੇ ਜਾਣਾ। ਲੈਣਾ ਝੋਟੇ ਤੋਂ ਹੀ। ਸਿਕੰਦਰ ਤਾਏ ਕੇ ਜਾਵਾਂਗੇ। ਚਲੋ, ਓਕੇ, ਫਿਰ ਮੈਂ ਤੁਹਾਨੂੰ ਓਕੇ ਆ ਜੀ। ਆਪਾਂ ਨੱਥੋੜੀ ਤੋਂ ਇੱਥੇ ਆ ਗਏ ਸੀਗੇ। ਆਹ ਥਾਂ ਬਣਾਤਾ। ਉਦੋਂ ਮੈਂ 600 ਲੈ ਕੇ ਗਿਆ ਹੋਇਆ ਸੀਗਾ ਟਰਾਲੀ ਕੱਢਣ। ਆਹ ਉੱਥੇ ਤੱਕ, ਉੱਥੇ ਤੱਕ ਬਣਾਉਣਾ ਇਹਨੂੰ ਫਿਰ। ਚਲੋ, ਮਿਲਦੇ ਹਾਂ ਫਿਰ ਤੁਹਾਨੂੰ, ਓਕੇ ਆ। ਜੀ, ਇੱਥੇ ਤਾਂ ਆਪਣੀ ਤੂੜੀ ਬਸ ਬਣੀ ਜਾਂਦੀ ਆ, ਟਰਾਲੀ ਵੀ ਉਹ ਆਉਂਦੀ ਆ। ਇੰਨਾ ਟਾਈਮ ਖੜ ਜਾਂਦਾ ਖਾਸਾ ਟਾਈਮ ਟਰੈਕਟਰ। ਇਦੂੰ ਬਾਅਦ ਬਸ ਇੱਕ ਅੱਧੀ ਟਰਾਲੀ ਹੋਰ ਆ, ਇਦੂੰ ਬਾਅਦ ਫਿਰ ਚੱਲਾਂਗੇ ਘਰ ਨੂੰ। ਤੇ ਹੁਣ ਘਰੇ ਜਾ ਕੇ ਤਾਂ ਕੀ ਵਲੌਗ ਬਣਾਉਣਾ। ਤੇ ਹੁਣ ਮੈਂ ਕਰਨ ਲੱਗਾ ਵਲੌਗ ਦੀ ਐਂਡਿੰਗ। ਮਿਲਦੇ ਆ ਫਿਰ ਤੁਹਾਨੂੰ ਅਗਲੇ ਵਲੌਗ 'ਚ। ਓਕੇ ਆ।